ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਆਪਾਂ ਤੁਹਾਡੇ ਲਈ ਵਛੇਰਾ ਫੋਰ ਸੇਲ ਲੈ ਕੇ ਆਏ ਆ। ਨਵੇਂ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਕਿ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਆ ਵਛੇਰਾ ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਚੰਗਾ ਧੌਣ ਧੂਣ ਕੰਨਾਂ ਕੁੰਨਾਂ ਦਾ ਪੂਰਾ ਸੁਨੱਖਾ ਵਛੇਰਾ ਤੇ ਹਾਈਟ ਚੰਗੀ ਕਰੀ ਜਾਂਦਾ। ਤੇ ਆ ਦੇਖ ਸਕਦੇ ਹੋ ਦੋਸਤੋ, ਲਾਲ ਚੰਬੀ ਘੋੜੀ ਦਾ ਬੱਚਾ ਹੈ। ਘੋੜੀ ਦੀ ਹਾਈਟ ਤਰੇਹਠ ਇੰਚ ਹੈ ਜੀ ਤੇ ਗੁਲਜ਼ਾਰ ਘੋੜੇ ਦੀ ਹਾਈਟ ਸਤਾਹਠ ਇੰਚ ਹੈ ਜੀ। ਘੋੜੇ ਦੀ ਤੁਹਾਨੂੰ ਫੋਟੋ ਦਿਖਾਵਾਂਗੇ ਜਿਹੜੇ ਘੋੜੇ ਦਾ ਬੱਚਾ ਹੈਗਾ ਜੀ ਇਹ। ਤੇ ਜੇਕਰ ਰੇਟ ਦੀ ਗੱਲ ਕਰੀਏ ਤਾਂ ਮਾਲਕ ਵੀਰਾਂ ਨੇ ਸੱਤਰ ਹਜ਼ਾਰ ਡਿਮਾਂਡ ਕਰੀ ਹੈ ਇਸ ਵਛੇਰੇ ਦੀ। ਅੱਠ ਮੰਥ ਉਮਰ ਆ ਵਛੇਰੇ ਦੀ, ਬਹੁਤ ਹੀ ਚੰਗਾ ਵਛੇਰਾ। ਬਾਕੀ ਮਾਲਕ ਵੀਰਾਂ ਦਾ ਨੰਬਰ ਚੱਲ ਰਿਹਾ, ਜੇ ਕਿਸੇ ਵੀਰ ਨੇ ਖਰੀਦਣਾ ਹੋਵੇ ਸੰਪਰਕ ਕਰ ਸਕਦੇ ਹੋ, ਡਿਟੇਲ ਸਾਰੀ ਮਾਲਕ ਵੀਰਾਂ ਤੋਂ ਲੈ ਸਕਦੇ ਹੋ ਦੋਸਤੋ। ਤੇ ਬਾਕੀ ਘੋੜੇ ਦੀ ਫੋਟੋ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਬਹੁਤ ਹੀ ਚੰਗਾ ਸ਼ਾਨਦਾਰ ਬਣਨ ਵਾਲਾ ਵਛੇਰਾ ਇਹ, ਤੇ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਹੀ ਦੋਸਤੋ ਚੰਗਾ ਸਟਾਲੀਅਨ ਬਣੂਗਾ ਇਹ। ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਚੰਗਾ। ਤੇ ਬਾਕੀ ਸਾਰੀਆਂ ਵੀਡੀਓ ਫੋਟੋਆਂ ਤੁਸੀਂ ਦੇਖ ਹੀ ਲਈਆਂ ਤੇ ਆਪਾਂ ਇਹਦੇ ਬਾਪ ਦੀ ਵੀ ਦਿਖਾਉਣੇ ਆ ਫੋਟੋ। ਆਹ ਘੋੜਾ ਗਾ ਜੀ, ਜਿਹੜੇ ਘੋੜੇ ਦਾ ਇਹ ਬੱਚਾ ਗਾ, ਗੁਲਜ਼ਾਰ ਘੋੜੇ ਦਾ ਬੱਚਾ ਗਾ ਦੋਸਤੋ, ਦੇਖ ਸਕਦੇ ਹੋ ਦੋਸਤੋ। ਤੇ ਬਹੁਤ ਹੀ ਚੰਗਾ ਵਛੇਰਾ ਗਾ। ਤੇ ਬਾਕੀ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਜੇ ਕਿਸੇ ਵੀਰ ਨੇ ਐਡ ਲਵਾਉਣੀ ਹੋਵੇ, ਆਪਣਾ ਨੰਬਰ ਵੀਡੀਓ ਦੇ ਵਿੱਚ ਚੱਲ ਰਿਹਾ ਦੋਸਤੋ। ਤੇ ਕਿਸੇ ਵੀਰ ਨੇ ਐਡ ਲਵਾਉਣੀ ਹੋਵੇ, ਦੋ ਚਾਰ ਫੋਟੋਆਂ ਇੱਕ ਦੋ ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ, ਤੁਹਾਡੀ
ਐਡ ਲਗਾ ਦੇਵਾਂਗੇ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਕਿੱਦਾਂ ਲੱਗੀ ਦੋਸਤੋ। ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਨਾਲ। ਜਿਉਂਦੇ।